doli wali car ਦੀ ਕੱਢ ਗਿਆ ਕੋਈ ਹਵਾ, ਵਿਆਹ ਵਾਲੇ ਮੁੰਡੇ ਅਤੇ ਕੁੜੀ ਨੂੰ ਭਰਨੀ ਪਈ ਚਾਈਨਾ ਮੇਡ ਪੰਪ ਨਾਲ। ਦੋਸਤੋ, ਅਕਸਰ ਹੀ ਵਿਆਹ ਵਿੱਚ ਕਈ ਵਾਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜੋ ਕਿ ਸਾਰੀ ਉਮਰ ਨਹੀਂ ਭੁੱਲਦੀਆਂ। ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਬਰਾਤ ਤੁਰਨ ਲੱਗਦੀ ਹੈ ਤਾਂ ਉਸ ਤੋਂ ਪਹਿਲਾਂ ਹੀ doli wali car ਦੇ ਟਾਇਰ ਦੀ ਕੋਈ ਹਵਾ ਕੱਢ ਦਿੰਦਾ ਏ, ਜਿਸ ਨੂੰ ਦੇਖ ਕੇ ਵਿਆਹ ਵਾਲਾ ਮੁੰਡਾ ਕਹਿੰਦਾ ਹੈ ਕਿ ਟਾਇਰ ਵਿੱਚ ਤਾਂ ਹਵਾ ਹੀ ਨਹੀਂ। ਬਸ ਫੇਰ ਕੀ ਸੀ, ਵਿਆਹ ਵਾਲੇ ਮੁੰਡੇ ਦੇ ਦੋਸਤ ਉਸ ਨੂੰ ਚਾਈਨਾ ਮੇਡ ਪੰਪ ਫੜਾ ਦਿੰਦੇ ਨੇ ਅਤੇ ਕਹਿੰਦੇ ਨੇ ਕਿ ਤੇਰਾ ਹੀ ਵਿਆਹ ਹੈ, ਤੂੰ ਆਪ ਹੀ ਹਵਾ ਭਰ। ਵਿਚਾਰਾ ਵਿਆਹ ਵਾਲਾ ਮੁੰਡਾ ਚੁੱਪਚਾਪ ਹਵਾ ਭਰਨ ਲੱਗ ਜਾਂਦਾ ਹੈ, ਜਿਸ ਨੂੰ ਦੇਖ ਕੇ ਲੜਕੀ ਵੀ ਉਸ ਦੀ ਮਦਦ ਕਰਦੀ ਹੈ। ਪਰ ਬਾਅਦ ਵਿੱਚ ਨੌਜਵਾਨ ਦੱਸਦੇ ਨੇ ਕਿ ਅਸੀਂ ਹਵਾ ਕੱਢੀ ਸੀ ਅਤੇ ਆਪ ਹੀ ਹਵਾ ਭਰ ਦਿੰਦੇ ਨੇ ਅਤੇ ਬਰਾਤ ਨੂੰ ਵਿਦਾ ਕਰ ਦਿੰਦੇ ਨੇ। ਸੋ ਕੀ ਤੁਹਾਡੇ ਵੀ ਵਿਆਹ ਵਿੱਚ ਕੋਈ ਅਨੋਖੀ ਘਟਨਾ ਹੋਈ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।